ਸੋ ਇਸ ਕਰਕੇ ਸਤਾਈ ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ, ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ। ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ, ਸੂਬੇ ਦਾ ਨਾਮ ਤਿੰਨ ਅੱਖਰਾਂ ਦਾ, ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ, ਪੰਜਾਬ ਕੱਲਾ। ਕਿ ਚਲੋ ਐਂ ਹੀ ਕਹਿਣ ਦੇ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਟ੍ਰੇਨ ਜਾਣੀ ਹੈ ਜਿਹੜੀ ਵਾਇਆ ਪੰਜਾਬ ਜਾਊਗੀ, ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ ਨਾ। ਸੰਤਾਲੀ ਪਰਸੈਂਟ ਅਸੀਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ। ਹਾਂ, ਇੰਨਾ ਬਹੁਤ ਵਧੀਆ ਬੋਲਿਆ ਗਿਆ, ਅੱਸੀ ਕਰੋੜ ਲੋਗੋਂ ਕੋ ਹਮ ਰਾਸ਼ਨ ਦੇਂਗੇ। ਉਹ ਰਾਸ਼ਨ ਕਿੱਥੋਂ ਆਉਂਦਾ ਜੀ? ਉਹ ਪੰਜਾਬ ਦਿੰਦਾ ਨਾ। ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ। ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਬੋਲਿਆ ਗਿਆ, ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਜਲੰਧਰ ਪੱਛਮੀ ਦੀ ਅਸੀਂ ਸੀਟ ਬਾਈ ਪੋਲ ਦੀ ਜਿਹੜੀ ਜਿਮਨੀ ਪੋਲ ਚੋਣ ਲੜ ਰਹੇ ਸੀ, ਤਾਂ ਮੈਂ ਇੱਕ ਵਾਅਦਾ ਕੀਤਾ ਸੀਗਾ ਕਿ ਹਫਤੇ ਦੇ ਵਿੱਚ ਦੋ ਦਿਨ ਘੱਟੋ ਘੱਟ ਮੇਰੀ ਹਾਜ਼ਰੀ ਰਹੂਗੀ, ਮੇਰੇ ਸੀਨੀਅਰ ਅਫਸਰ ਸਰਕਾਰ ਦੇ ਇੱਥੇ ਹਾਜ਼ਰ ਰਹਿਣਗੇ, ਯਾਨੀ ਕਿ ਦੁਆਬੇ ਤੇ ਮਾਝੇ ਦਾ ਇੱਕ ਕੈਂਪ ਆਫਿਸ ਬਣ ਜੂਗਾ ਜਲੰਧਰ। ਤੇ ਉਸੇ ਸਿਲਸਿਲੇ ਦੇ ਵਿੱਚ ਅੱਜ ਇਹ ਦੂਜਾ ਦਿਨ ਹੈ ਸਾਡਾ। ਸਾਡੇ ਅਹੁਦੇਦਾਰ ਸਾਹਿਬਾਨ ਜਿਨ੍ਹਾਂ ਦੀ ਇਲੈਕਸ਼ਨ 'ਚ ਡਿਊਟੀ ਲੱਗੀ ਸੀ, ਮੈਂ ਉਹਨਾਂ ਨੂੰ ਮਿਲਿਆ। ਫਿਰ ਉਸ ਤੋਂ ਬਾਅਦ ਲਗਭਗ ਤਿੰਨ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਸ਼ਾਮ ਦੇ ਸਾਢੇ ਪੰਜ ਘੰਟੇ ਆਪਣੇ ਰੈਜ਼ੀਡੈਂਸ ਤੇ ਜਲੰਧਰ ਵੈਸਟ ਦੇ ਲੋਕਾਂ ਨੂੰ ਜਾਂ ਆਲੇ ਦੁਆਲੇ ਤੋਂ ਆਪਣੇ ਕੰਮਾਂ ਕਾਰਾਂ ਲਈ ਆਏ ਲੋਕਾਂ ਨੂੰ ਅਫਸਰਾਂ ਸਮੇਤ ਮੈਂ ਮਿਲਿਆ, ਔਰ ਇਸ ਗੱਲ ਦਾ ਕਾਫੀ ਸਵਾਗਤ ਹੋ ਰਿਹਾ ਹੈ ਜਾਂ ਚੰਗਾ ਮੰਨਿਆ ਜਾ ਰਿਹਾ ਲੋਕਾਂ ਵੱਲੋਂ ਕਿ ਸਾਡਾ ਚੰਡੀਗੜ੍ਹ ਜਿਹੜਾ ਜਾਣ ਦਾ ਉਹ ਸਮਾਂ ਵੀ ਬਚੂਗਾ, ਤੇ ਨਾਲ ਦੀ ਨਾਲ ਦਿਹਾੜੀ ਵੀ ਬਚੂਗੀ। ਕੱਲ੍ਹ ਜਲਾਲਾਬਾਦ ਤੋਂ, ਫਿਰੋਜ਼ਪੁਰ ਤੋਂ, ਪਠਾਨਕੋਟ ਤੋਂ, ਅਜਨਾਲੇ ਤੋਂ, ਪੱਟੀ ਤੋਂ, ਨਕੋਦਰ ਤੋਂ, ਨਵਾਂ ਸ਼ਹਿਰ ਤੋਂ, ਟਾਂਡੇ ਤੋਂ, ਦਸੂਹੇ ਤੋਂ ਬਹੁਤ ਸਾਰੇ ਲੋਕ ਆਏ ਆਪਣੇ ਆਪਣੇ ਕੰਮਾਂ ਕਾਰਾਂ ਲਈ। ਸਾਂਝੇ ਕੰਮ ਲੈ ਕੇ ਵੀ ਆਏ, ਨਿੱਜੀ ਕੰਮ ਲੈ ਕੇ ਵੀ ਆਏ, ਕਿਉਂਕਿ ਮੇਰੇ ਨਾਲ ਅਫਸਰਾਂ ਦੀ ਸਾਰੀ ਟੀਮ ਬੈਠੀ ਸੀ, ਇਸ ਕਰਕੇ ਉਹਨਾਂ ਤੋਂ ਉਹਨਾਂ ਦੀ ਜਿਹੜੀ ਹਰ ਮਸਲੇ ਨੂੰ ਅਸੀਂ ਅਟੈਂਡ ਕੀਤਾ। ਜਿੰਨੇ ਵੀ ਇਸ ਦੁਆਬੇ ਮਾਝੇ ਦੇ ਡਿਪਟੀ ਕਮਿਸ਼ਨਰ, ਉਹਨਾਂ ਨਾਲ ਮੀਟਿੰਗ ਕੀਤੀ ਹੈ, ਸੀਨੀਅਰ ਅਫਸਰਾਂ ਨਾਲ ਮੀਟਿੰਗ ਕੀਤੀ ਹੈ, ਪੁਲਿਸ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਅਸੀਂ ਲਗਭਗ ਚਾਰ ਮਹੀਨਿਆਂ ਦੇ ਇਲੈਕਸ਼ਨ ਕੋਡ ਤੋਂ ਬਾਅਦ ਹੁਣ ਵਿਕਾਸ ਦੇ ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਨੂੰ ਚਲਾ ਰਹੇ ਹਾਂ, ਕਿਉਂਕਿ ਤਿੰਨ ਮਹੀਨੇ ਦਾ ਨੈਸ਼ਨਲ ਕੋਡ ਸੀਗਾ, ਸੋਲਾਂ ਮਾਰਚ ਤੋਂ ਕੋਡ ਲੱਗ ਗਿਆ ਸੀਗਾ ਦੇਸ਼ ਦਾ, ਇੱਕ ਜੂਨ ਨੂੰ ਚੋਣ ਸੀ, ਚਾਰ ਜੂਨ ਨੂੰ ਰਿਜ਼ਲਟ ਸੀ। ਉਹ ਤੋਂ ਬਾਅਦ ਜਿੰਨੇ ਚਿਰ ਗਵਰਨਮੈਂਟ ਨਹੀਂ ਬਣੀ ਉਹ ਕੋਡ ਹੋ ਗਿਆ। ਉਸ ਤੋਂ ਬਾਅਦ ਨਾਲ ਦੀ ਨਾਲ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਦਾ ਕੋਡ ਲੱਗ ਗਿਆ। ਸਮਾਰਟ ਸਿਟੀ ਜਲੰਧਰ ਦੇ ਕਿੰਨੇ ਕੰਮ ਰੁਕੇ ਪਏ ਨੇ, ਕਿੰਨਾ ਪੈਸਾ ਆ ਗਿਆ ਸੈਂਟਰ ਦਾ, ਕਿੰਨਾ ਨਹੀਂ ਆਇਆ। ਸਮਾਰਟ ਸਿਟੀ ਦੇ ਤੌਰ ਤੇ ਅੰਮ੍ਰਿਤਸਰ ਹੈ, ਉਹਦੇ ਬਾਰੇ ਜਾਂ ਛੋਟੇ ਸ਼ਹਿਰਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਈ ਗਈ, ਕਿਉਂਕਿ ਇਹੀ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਮਿਲੋ, ਉਹਨਾਂ ਦੇ ਕੰਮਕਾਰ ਕਰੋ, ਆਈ ਕੰਟੈਕਟ ਹੋ ਜੇ ਤਾਂ ਬਹੁਤ ਜ਼ਿਆਦਾ ਵਧੀਆ। ਤੇ ਜਲੰਧਰ ਬਾਈ ਇਲੈਕਸ਼ਨ ਦੀ ਇਹ ਇੱਕ ਪ੍ਰਾਪਤੀ ਸਮਝ ਲਓ ਕਿ ਇੱਕ ਨਵੀਂ ਪਿਰਤ ਜਿਹੜੀ ਹੈ ਕਿ ਮੁੱਖ ਮੰਤਰੀ ਦਾ ਦਫ਼ਤਰ ਜਲੰਧਰ 'ਚ ਵੀ, ਸੰਗਰੂਰ 'ਚ ਅਸੀਂ ਪਹਿਲਾਂ ਹੀ ਉੱਥੇ ਰਹਿ ਬਹਿੰਦੇ ਹਾਂ, ਚੰਡੀਗੜ੍ਹ 'ਚ ਆਫੀਸ਼ੀਅਲ ਹੈਗਾ ਹੀ ਹੈ, ਤੁਸੀਂ ਸਾਰੇ ਬਹੁਤ ਸਾਰੇ ਉੱਥੇ ਮੌਜੂਦ ਵੀ ਸੀ। ਮੈਂ ਉਦੋਂ ਹੀ ਕਿਹਾ ਸੀਗਾ ਕਿ ਸਰਕਾਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਕਸਬਿਆਂ 'ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਾਨੂੰ ਦੱਸਿਆ ਗਿਆ ਕਿ ਆਹ ਲੋਕ ਆਹ ਕੰਮ ਰੁਕੇ ਪਏ ਨੇ ਜੀ, ਇਸ ਕੰਮ ਵਾਸਤੇ ਪੈਸਾ ਚਾਹੀਦਾ ਜੀ, ਆਹ ਕੰਮ ਦਾ ਅਸੀਂ ਟੈਂਡਰ ਲਾਤਾ ਜੀ, ਇਹਦਾ ਟੈਂਡਰ ਇੰਨੇ ਤਰੀਕ ਨੂੰ ਲੱਗ ਜੂਗਾ ਜੀ। ਸਾਰਾ ਕੁਝ ਅਸੀਂ ਅੱਜ ਉਹ ਡਿਸਕਸ ਕੀਤਾ ਲਗਭਗ ਦੋ ਘੰਟੇ, ਢਾਈ ਘੰਟੇ।